ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਅਸੀਂ ਦੱਸ ਦਈਏ ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ Motivational ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਇਸ ਚੈਨਲ ਨੂੰ ਪਲੀਜ਼ ਜਰੂਰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਇਆ ਕਰੇ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਕੁਝ ਕਹਾਣੀਆਂ ਸਾਡੇ ਦਿਲ ਨੂੰ ਐਸਾ ਸਬਕ ਸਿਖਾ ਦਿੰਦੀਆਂ ਨੇ ਕਿ ਉਹ ਸਾਡੇ ਪੂਰੇ ਜੀਵਨ ਨੂੰ ਬਦਲ ਸਕਦੀਆਂ ਨੇ। ਜੀਵਨ ਤੇ ਸੱਚ ਅਤੇ ਕਰਮਾਂ ਦੀ ਗਹਿਰਾਈ ਵਿੱਚੋਂ ਜਦੋਂ ਅਸਲ ਸਬਕ ਮਿਲਦਾ ਹੈ ਤਾਂ ਉਹ ਸਾਨੂੰ ਸੱਚਮੁੱਚ ਦੇ ਅਰਥ ਸਮਝਾਉਂਦਾ ਹੈ। ਅਕਸਰ ਅਸੀਂ ਜੋ ਦੇਖਦੇ ਹਾਂ ਉਹ ਸਿਰਫ ਧੁੰਦਲਾ ਪਰਛਾਵਾਂ ਹੁੰਦਾ ਹੈ, ਪਰ ਜਿਸ ਤਰ੍ਹਾਂ ਕਰਮ ਦੇ ਮੌਕੇ ਤੇ ਰੱਬ ਦੀ ਕਿਰਪਾ ਪ੍ਰਗਟ ਹੁੰਦੀ ਹੈ, ਉਹ ਸਾਨੂੰ ਹੈਰਾਨ ਕਰ ਦਿੰਦੀ ਹੈ। ਕਰਮਾਂ ਦੀ ਸ਼ਕਤੀ ਤੇ ਰੱਬ ਦੇ ਚਮਤਕਾਰਾਂ ਨੂੰ ਸਮਝਣ ਲਈ ਸਾਨੂੰ ਸੱਚਾਈ ਦੇ ਰਸਤੇ ਤੇ ਚੱਲਣਾ ਪੈਂਦਾ ਹੈ, ਬੇਸ਼ੱਕ ਉਹ ਰਸਤਾ ਮੁਸ਼ਕਲਾਂ ਭਰਿਆ ਕਿਉਂ ਨਾ ਹੋਵੇ। ਇਸ ਅਜਿਹੀ ਅਜੀਬ ਦਾਸਤਾਨ ਦਾ ਅਨੁਭਵ ਕਰਨ ਲਈ ਤਿਆਰ ਰਹੋ, ਜਿੱਥੇ ਪਿਆਰ, ਨਫ਼ਰਤ, ਕਰਮ ਤੇ ਕਈ ਵਾਰ ਰੱਬ ਦੀ ਚਪੇੜ ਤੋਂ ਸਿੱਖਿਆ ਮਿਲਦੀ ਹੈ। ਸੱਚਾਈ ਤੇ ਨੇਕ ਕਰਮਾਂ ਦੀ ਗਹਿਰਾਈ ਵਿੱਚੋਂ ਰੱਬ ਦਾ ਅਸ਼ੀਰਵਾਦ ਪ੍ਰਗਟ ਹੋਵੇਗਾ, ਇਹ ਵੀ ਸਮਾਂ ਹੀ ਦੱਸਦਾ ਹੈ। ਬਹੁਤ ਹੀ ਦਿਲਚਸਪ ਕਹਾਣੀ ਹੈ। ਕਿਸੇ ਰਾਜ ਵਿੱਚ ਇੱਕ ਜੀ ਬਹੁਤ ਧਨਵਾਨ ਸੇਠ ਰਹਿੰਦਾ ਸੀ ਤੇ ਉਹ ਸ਼ਹਿਰ ਦਾ ਸਭ ਤੋਂ ਅਮੀਰ ਸੇਠ ਸੀ। ਸਾਰੇ ਲੋਕ ਉਸ ਦੀ ਬਹੁਤ ਇੱਜ਼ਤ ਕਰਦੇ ਸੀ। ਇੱਕ ਰਾਜੇ ਦੇ ਵਾਂਗ ਉਸ ਦਾ ਸ਼ਹਿਰ ਦੇ ਵਿੱਚ ਬੋਲਬਾਲਾ ਸੀ। ਸ਼ਹਿਰ ਦਾ ਮੁਖੀਆ ਹੋਣ ਕਰਕੇ ਹਰ ਕੰਮ ਉਸ ਤੋਂ ਪੁੱਛ ਕੇ ਕੀਤਾ ਜਾਂਦਾ ਸੀ ਤੇ ਸੇਠ ਜੀ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਸੀ, ਜਿਹੜਾ ਉਹ ਸੇਠ ਹੁੰਦਾ ਸੀ। ਸੋ ਜੀ ਸੇਠ ਦੀ ਇੱਕ ਛਵੀ ਬਹੁਤ ਹੀ ਵਧੀਆ ਹੁੰਦੀ ਹੈ ਸਾਰੇ ਨਗਰ ਦੇ ਲੋਕਾਂ ਦੇ ਸਾਹਮਣੇ। ਸੋ ਜਦੋਂ ਜੀ ਕੀ ਹੁੰਦਾ ਵਾ, ਜਦੋਂ ਸੇਠ ਦੀ ਪਤਨੀ ਦੇ ਬੱਚਾ ਹੋਣ ਵਾਲਾ ਹੁੰਦਾ ਜੀ, ਜਦੋਂ ਵਾਹਿਗੁਰੂ ਜੀ ਉਹਨਾਂ ਨੂੰ ਦਾਤ ਦਿੰਦੇ ਨੇ, ਇੱਕ ਕੁੜੀ ਹੁੰਦੀ ਹੈ ਜੀ। ਜਦੋਂ ਕੁੜੀ ਹੁੰਦੀ ਹੈ ਜੀ ਉਹਨਾਂ ਦੇ, ਕੀ ਹੁੰਦਾ ਜੀ, ਕੀ ਭਾਣਾ ਵਰਤਦਾ, ਜਿਹੜਾ ਸੇਠ ਹੁੰਦਾ ਉਸ ਦੀ ਘਰਵਾਲੀ ਦਾ ਦੇਹਾਂਤ ਹੋ ਜਾਂਦਾ ਜਦੋਂ ਉਸ ਦੀ ਬੇਟੀ ਦਾ ਜਨਮ ਹੁੰਦਾ। ਸੋ ਜਿਹੜਾ ਸੇਠ ਹੁੰਦਾ ਜੀ ਉਹ ਇਸ ਨੂੰ ਸਹਿ ਨਹੀਂ ਪਾਉਂਦਾ ਤੇ ਉਹ ਇੱਕ ਤਰ੍ਹਾਂ ਪਾਗਲਾਂ ਵਾਂਗ ਰਿਐਕਟ ਕਰਨ ਲੱਗ ਜਾਂਦਾ। ਜਦੋਂ ਉਸ ਨੂੰ ਪਤਾ ਲੱਗਦਾ ਕਿ ਉਸ ਦੀ ਪਤਨੀ ਦਾ ਦੇਹਾਂਤ ਹੋ ਚੁੱਕਾ ਆ, ਤੇ ਉਹ ਇਸ ਦੀ ਵਜ੍ਹਾ ਆਪਣੀ ਜਿਹੜੀ ਨਵੀਂ ਜੰਮੀ ਬੱਚੀ ਹੁੰਦੀ ਆ ਉਹਨੂੰ ਮੰਨਦਾ। ਜਿਹੜਾ ਸੇਠ ਹੁੰਦਾ ਜੀ ਉਹ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਹੁੰਦਾ ਆਪਣੀ ਘਰਵਾਲੀ ਨੂੰ। ਸੋ ਜੀ ਉਹ ਉਸ ਦੀ ਮੌਤ ਦਾ ਕਾਰਨ ਆਪਣੀ ਉਹ ਧੀ ਨੂੰ ਮੰਨਣ ਲੱਗ ਜਾਂਦਾ, ਜਿਹੜੀ ਕਿ ਉਹਦੇ ਘਰ ਵਿੱਚ ਹੋਈ ਹੁੰਦੀ ਆ। ਸੋ ਜੀ ਉਹ ਨਫ਼ਰਤ ਦੇ ਨਾਲ ਧੀ ਨੂੰ ਦੇਖਣ ਲੱਗ ਜਾਂਦਾ, ਨਫ਼ਰਤ ਦੀਆਂ ਨਜ਼ਰਾਂ ਦੇ ਨਾਲ ਧੀ ਨੂੰ ਦੇਖਦਾ, ਨਾ ਉਹਨੂੰ ਕਦੀ ਪਿਆਰ ਕਰਦਾ, ਨਾ ਕਦੀ ਉਹਨੂੰ ਬੁਲਾਉਂਦਾ ਤੇ ਉਹਦੇ ਵੱਲ ਦੇਖਣਾ ਵੀ ਉਹ ਪਸੰਦ ਨਹੀਂ ਕਰਦਾ। ਸੋ ਜੀ ਬਹੁਤ ਹੀ ਨਫ਼ਰਤ ਭਰ ਜਾਂਦੀ ਆ ਉਸ ਬੱਚੀ ਦੇ ਲਈ ਉਹਦੇ ਮਨ ਦੇ ਵਿੱਚ। ਫਿਰ ਜੀ ਕੀ ਹੁੰਦਾ ਆ ਕਿ ਜਿਹੜਾ ਸੇਠ ਹੁੰਦਾ ਆ ਜੀ, ਉਸ ਨੂੰ ਉਸਦੇ ਰਿਸ਼ਤੇਦਾਰ, ਉਸਦੇ ਭੈਣ ਭਰਾ ਹੋਰ ਵਿਆਹ ਕਰਨ ਦੇ ਲਈ ਕਹਿੰਦੇ ਨੇ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਲੱਗਦਾ ਹੁੰਦਾ ਸੀ ਰਿਸ਼ਤੇਦਾਰਾਂ ਨੂੰ ਕਿ ਜੋ ਬੱਚੀ ਆ ਉਸ ਨੂੰ ਇੱਕ ਮਾਂ ਦੀ ਜ਼ਰੂਰਤ ਆ। ਉਸ ਦੀ ਵਾਈਫ ਦੀ ਡੈਥ ਤੋਂ ਬਾਅਦ ਜੀ ਉਹ ਪਾਗਲਾਂ ਵਾਂਗ ਹੋ ਜਾਂਦਾ, ਉਹਨੂੰ ਕੰਮ ਕਾਰ ਦੇ ਵਿੱਚ ਵੀ ਉਹਦਾ ਧਿਆਨ ਨਹੀਂ ਜਾਂਦਾ ਤੇ ਨਾ ਹੀ ਜਿਹੜੀ ਉਹ ਉਹਦੇ ਅੰਦਰ ਸੇਵਾ ਭਾਵਨਾ ਸੀ ਉਹ ਵੀ ਖਤਮ ਹੋ ਜਾਂਦੀ ਆ। ਜਿੱਥੇ ਉਹ ਲੋਕਾਂ ਦੀ ਬਹੁਤ ਮਦਦ ਕਰਦਾ ਸੀ, ਉਸ ਦਾ ਵੀ ਜੀ ਬਿਲਕੁਲ ਬੰਦ ਕਰ ਦਿੰਦਾ ਜੀ ਉਹ ਵੀ ਕੰਮ ਕਰਨੇ, ਉਹ ਬਿਲਕੁਲ ਵੀ ਲੋਕਾਂ ਦੀ ਸੇਵਾ ਕਰਨੀ ਵੀ ਬੰਦ ਕਰ ਦਿੰਦਾ ਵਾ। ਤੇ ਲੋਕ ਤੇ ਨਗਰ ਦੇ ਜਿਹੜੇ ਹੁੰਦੇ ਆ ਉਹ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਆ ਇਹ ਉਹਦੀ ਸਿਚੁਏਸ਼ਨ ਨੂੰ ਦੇਖ ਕੇ ਜਿਹੜੀ ਉਹ ਸੇਠ ਦੀ ਹੁੰਦੀ ਆ। ਉਹ ਨਹੀਂ ਚਾਹੁੰਦੇ ਸੀ ਕਿ ਜਿਹੜਾ ਸੇਠ ਆ ਉਹ ਡਿਪਰੈਸ਼ਨ ਦੇ ਵਿੱਚ ਚਲਾ ਜਾਵੇ। ਸੋ ਉਹ ਕੀ ਕਰਦੇ ਆ ਜੀ, ਕੁਝ ਨਗਰ ਦੇ ਜਿਹੜੇ ਬਹੁਤ ਹੀ ਉਹਦੇ ਖਾਸ ਜਿਹੜੇ ਮਿਲਣ ਵਰਤਣ ਵਾਲੇ ਜਿਹੜੇ ਲੋਕ ਸੀਗੇ ਜਾਂ ਕੁਝ ਰਿਸ਼ਤੇਦਾਰ, ਸਾਰਿਆਂ ਨੇ ਜੀ ਮਿਲ ਕੇ ਉਸ ਨੂੰ ਸਮਝਾਇਆ ਤੇ ਦੂਸਰਾ ਵਿਆਹ ਕਰਵਾਇਆ ਜੀ ਉਹਦਾ। ਤੇ ਜਦੋਂ ਦੂਸਰਾ ਵਿਆਹ ਹੁੰਦਾ ਜੀ, ਤੁਹਾਨੂੰ ਪਤਾ ਮਤਰੇਈ ਮਾਂ ਜਦੋਂ ਆਉਂਦੀ ਆ, ਇੱਕ ਮਤਰੇਈ ਮਾਂ ਕਦੀ ਵੀ ਪਹਿਲੇ ਘਰਵਾਲੀ ਦੇ ਬੱਚੇ ਨੂੰ ਪਿਆਰ ਨਹੀਂ ਕਰਦੀ। ਤੇ ਉੱਪਰੋਂ ਜਿਹੜਾ ਸੇਠ ਸੀ ਉਹ ਤਾਂ ਪਹਿਲਾਂ ਹੀ ਜੀ ਉਸ ਨਾਲ ਨਫ਼ਰਤ ਕਰਦਾ ਸੀ। ਜਿਹੜੀ ਉਹਦੀ ਪਹਿਲੀ ਬੇਟੀ ਹੁੰਦੀ ਆ, ਉਹਦਾ ਨਿਰਮਲਾ ਨਾਮ ਹੁੰਦਾ, ਤੇ ਉਹਦੇ ਨਾਲ ਬਹੁਤ ਹੀ ਨਫ਼ਰਤ ਕਰਦਾ ਹੁੰਦਾ ਜੀ ਉਹ। ਤੇ ਇਸ ਕਰਕੇ ਉਸ ਦੀ ਇਸ ਚੀਜ਼ ਦਾ ਜਿਹੜੀ ਉਹਦੀ ਵਾਈਫ ਆ ਉਹ ਵੀ ਫਾਇਦਾ ਚੱਕਦੀ ਆ ਤੇ ਉਹ ਵੀ ਜੀ ਬਿਲਕੁਲ ਵੀ ਉਸ ਦੀ ਬੇਟੀ ਨੂੰ ਪਿਆਰ ਨਹੀਂ ਦਿੰਦੀ। ਇੱਕ ਮਾਂ ਵਾਲਾ ਜੋ ਉਹਨੂੰ ਪਿਆਰ ਮਿਲਣਾ ਚਾਹੀਦਾ ਉਹਨੂੰ ਨਹੀਂ ਮਿਲਦਾ। ਤੇ ਕੁਝ ਸਮਾਂ ਬਾਅਦ ਕੀ ਹੁੰਦਾ ਜੀ, ਜਿਹੜੀ ਦੂਸਰੀ ਘਰਵਾਲੀ ਹੁੰਦੀ ਆ ਉਹਦੇ ਘਰ ਵੀ ਇੱਕ ਬੱਚੀ ਹੀ ਜਨਮ ਲੈਂਦੀ ਆ। ਤੇ ਜਦੋਂ ਬੱਚੀ ਜਨਮ ਲੈਂਦੀ ਆ ਤੇ ਜਦੋਂ ਜੀ ਬੱਚੀ ਹੁੰਦੀ ਆ ਤੇ ਜਿਹੜਾ ਸੇਠ ਹੁੰਦਾ ਆ ਤੇ ਉਹ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦਾ ਆ ਕਿ ਉਸਨੂੰ, ਕਿਉਂਕਿ ਪਹਿਲਾਂ ਜਿਹੜਾ ਡਰ ਉਹਦੇ ਮਨ 'ਚ ਬੈਠਿਆ ਹੋਇਆ ਸੀ, ਕਿਉਂਕਿ ਜਦੋਂ ਉਹਦੀ ਪਹਿਲੀ ਬੇਟੀ ਨਿਰਮਲਾ ਹੋਈ ਸੀ ਉਦੋਂ ਜੀ ਉਸਦੀ ਪਹਿਲੀ ਘਰਵਾਲੀ ਦੀ ਡੈਥ ਹੋ ਚੁੱਕੀ ਹੁੰਦੀ ਆ। ਤੇ ਹੁਣ ਜੀ ਜਦੋਂ ਦੂਸਰੀ ਬੇਟੀ ਸਹੀ ਸਲਾਮਤ ਹੋ ਜਾਂਦੀ ਆ ਤੇ ਉਹ ਉਸਨੂੰ ਬਹੁਤ ਹੀ ਪਿਆਰ ਕਰਦਾ ਤੇ ਉਹਦਾ ਨਾਂ ਸੁਭਾਗਵਤੀ ਰੱਖਦਾ ਵਾ। ਸੋ ਜੀ ਜਿਹੜੀ ਪਹਿਲੀ ਮਾਂ ਹੁੰਦੀ ਆ, ਉਹਦੀ ਜਿਹੜੀ ਬੇਟੀ ਹੁੰਦੀ ਆ, ਉਹਨੂੰ ਉਹ ਪਿਆਰ ਨਹੀਂ ਮਿਲਿਆ ਹੁੰਦਾ ਜਿਹੜਾ ਉਹ ਜਿਹੜਾ ਪਿਆਰ ਦੂਜੀ ਸੁਭਾਗਵਤੀ ਨੂੰ ਸਾਰੇ ਦਿੰਦੇ ਨੇ। ਜਿਹੜਾ ਸੇਠ ਹੁੰਦਾ ਉਹ ਆਪਣੀ ਜਿਹੜੀ ਦੂਸਰੀ ਬੇਟੀ ਹੁੰਦੀ ਆ ਦੂਸਰੇ ਵਿਆਹ ਦੀ, ਉਹਨੂੰ ਬਹੁਤ ਪਿਆਰ ਕਰਦਾ, ਉਹਦੀਆਂ ਸਾਰੀਆਂ ਡਿਮਾਂਡਾਂ ਵੀ ਪੂਰੀਆਂ ਕਰਦਾ ਆ ਜੀ। ਸੋ ਉਹਨੂੰ ਹਰ ਇੱਕ ਸੁੱਖ ਸਹੂਲਤ ਮਿਲਦੀ ਆ। ਇਸ ਦੇ ਬਾਵਜੂਦ ਜਿਹੜੀ ਉਹਦੀ ਪਹਿਲੀ ਬੇਟੀ ਹੁੰਦੀ ਆ ਨਿਰਮਲਾ, ਉਹ ਉਹਦੇ ਪਿਆਰ ਲਈ ਹੀ ਤਰਸਦੀ ਰਹਿੰਦੀ ਆ, ਆਪਣੇ ਪਿਤਾ ਦਾ ਉਹਨੂੰ ਕਦੀ ਵੀ ਪਿਆਰ ਨਹੀਂ ਮਿਲਿਆ ਸੀ।
ਸਮਾਂ ਬੀਤਦਾ ਜਾਂਦਾ ਜੀ, ਫਿਰ ਕੀ ਹੁੰਦਾ ਆ, ਜਦੋਂ ਵੱਡੀਆਂ ਹੋ ਜਾਂਦੀਆਂ, ਦੇਖੋ ਜੀ ਆਖਿਰਕਾਰ ਵਿਆਹ ਤਾਂ ਕਰਨਾ ਹੀ ਆ, ਚਾਹੇ ਉਸ ਦੇ ਪਿਤਾ ਜੀ ਉਸ ਨੂੰ ਪਸੰਦ ਕਰਦੇ ਸੀ ਚਾਹੇ ਨਹੀਂ, ਚਾਹੇ ਉਹ ਛੋਟੀ ਬੇਟੀ ਨੂੰ ਜ਼ਿਆਦਾ ਪਸੰਦ ਕਰਦੇ ਸੀ, ਪਰ ਧੀਆਂ ਕਿਸੇ ਨੇ ਵੀ ਨਹੀਂ ਰੱਖੀਆਂ। ਸੋ ਉਹਦੀ ਜਿਹੜੀ ਘਰ ਵਾਲੀ ਹੁੰਦੀ ਆ, ਉਹ ਜੀ ਸੇਠ ਨੂੰ ਕਹਿੰਦੀ ਆ ਕਿ ਹੁਣ ਕੁੜੀਆਂ ਜਵਾਨ ਹੋ ਚੁੱਕੀਆਂ ਨੇ, ਵਿਆਹ ਯੋਗ ਹੋ ਚੁੱਕੀਆਂ ਨੇ, ਇਹਨਾਂ ਦਾ ਵਿਆਹ ਕੀਤਾ ਜਾਵੇ। ਤੇ ਉਹ ਸੇਠ ਨੂੰ ਇਹ ਵੀ ਕਹਿੰਦੀ ਆ ਕਿ ਆਪਾਂ ਪਹਿਲਾਂ ਵੱਡੀ ਬੇਟੀ ਦਾ ਹੀ ਵਿਆਹ ਕਰਾਂਗੇ, ਕਿਉਂਕਿ ਜੇ ਆਪਾਂ ਛੋਟੀ ਬੇਟੀ ਦਾ ਪਹਿਲਾਂ ਸੁਭਾਗਵਤੀ ਦਾ ਵਿਆਹ ਕਰਦੇ ਹਾਂ ਤੇ ਫਿਰ ਇਹਦਾ ਵਿਆਹ ਨਹੀਂ ਹੋਣਾ ਤੇ ਲੋਕ ਵੀ ਕਿੰਤੂ ਪਰੰਤੂ ਕਰਨਗੇ ਕਿ ਵੱਡੀ ਕੁੜੀ ਦਾ ਵਿਆਹ ਕਿਉਂ ਨਹੀਂ ਕੀਤਾ। ਸੋ ਨਾ ਚਾਹੁੰਦੇ ਹੋਏ ਵੀ ਜੀ ਉਸ ਨੂੰ ਜਿਹੜਾ ਸੇਠ ਹੁੰਦਾ ਆ ਜੀ, ਉਸ ਨੂੰ ਇਹ ਕੰਮ ਦੇ ਵਿੱਚ ਹਾਮੀ ਭਰਨੀ ਪੈਂਦੀ ਆ। ਸੋ ਜੀ ਉਹ ਜਿਹੜੀ ਵੱਡੀ ਬੇਟੀ ਆ ਨਿਰਮਲਾ, ਉਹਦੇ ਨਾਲ ਇੰਨੀ ਨਫ਼ਰਤ ਕਰਦਾ, ਤਾਂ ਨਫ਼ਰਤ ਦੇ ਵਿੱਚ ਆ ਕੇ ਜੀ ਉਹ ਕੀ ਕਰਦਾ ਆ, ਉਹਦੇ ਲਈ ਸਭ ਤੋਂ ਹੀ ਮਾੜਾ ਰਿਸ਼ਤਾ ਲੱਭਦਾ ਵਾ। ਜਿਹੜਾ ਉਹਦਾ ਘਰ ਵਾਲਾ ਹੁੰਦਾ ਉਹ ਅੰਨ੍ਹਾ ਹੁੰਦਾ ਵਾ ਤੇ ਬਹੁਤ ਹੀ ਗਰੀਬ ਪਰਿਵਾਰ ਲੱਭਦਾ ਵਾ, ਤੇ ਜਿਹੜੇ ਕਿ ਭੀਖ ਮੰਗ ਕੇ ਸਮਾਂ ਗੁਜ਼ਾਰਦੇ ਨੇ ਤੇ ਬਹੁਤ ਹੀ ਜੀ ਨਗਰ ਦੇ ਲੋਕ ਇਸ ਦੀ ਉਲੰਘਣਾ ਵੀ ਕਰਦੇ ਨੇ। ਤੋ ਜਿਹੜੀ ਸੇਠ ਦੀ ਨਜ਼ਰਾਂ ਦੇ ਵਿੱਚ ਲੋਕ ਲੋਕਾਂ ਦੀ ਨਜ਼ਰਾਂ ਵਿੱਚ ਇੱਕ ਸੇਠ ਬਹੁਤ ਹੀ ਇੱਕ ਉਹ ਰਿਸਪੈਕਟ ਦਾ ਇੱਕ ਨਜ਼ਰੀਆ ਰੱਖਦੇ ਸੀ ਉਹਦੇ ਲਈ, ਉਹ ਸਾਰਾ ਬਦਲ ਜਾਂਦਾ ਜੀ। ਸਾਰੇ ਸੇਠ ਨਾਲ ਨਫ਼ਰਤ ਕਰਦੇ ਨੇ ਉਸਦੀ। ਇਹ ਜਦੋਂ ਉਹਨਾਂ ਨੂੰ ਚੀਜ਼ ਪਤਾ ਲੱਗਦੀ, ਗੱਲ ਪਤਾ ਲੱਗਦੀ ਕਿ ਸੇਠ ਇੰਨੀ ਨੀਚ ਹਰਕਤ ਕਿਵੇਂ ਕਰ ਸਕਦਾ, ਉਹ ਵੀ ਆਪਣੀ ਬੇਟੀ ਦੇ ਲਈ। ਸੋ ਜੀ ਫਿਰ ਵੀ ਉਸ ਸੇਠ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਆਪਣੀ ਜਿਵੇਂ ਲਗਾ ਲਓ ਕਿ ਜਦੋਂ ਉਹ ਟਾਈਮ ਉਹਦੀ ਵਾਈਫ ਦੀ ਡੈਥ ਹੋਈ ਸੀ, ਜਿਵੇਂ ਕੋਈ ਆਪਣੀ ਰੜਕ ਹੀ ਕੱਢਦਾ ਹੋਵੇ, ਤੇ ਉਹ ਕੀ ਕਰਦਾ, ਗਰੀਬ ਘਰ ਦੇ ਵਿੱਚ ਇੱਕ ਅੰਨ੍ਹੇ ਦੇ ਨਾਲ ਉਹਦਾ ਵਿਆਹ ਕਰ ਦਿੰਦਾ। ਤੇ ਜਦੋਂ ਜੀ ਸੁਭਾਗ ਜਦੋਂ ਨਿਰਮਲਾ ਦਾ ਵਿਆਹ ਹੋ ਜਾਂਦਾ ਤੇ ਨਿਰਮਲਾ ਆਪਣੇ ਸਹੁਰੇ ਘਰ ਜਾਂਦੀ ਆ ਤੇ ਦੇਖਦੀ ਆ ਇੱਕ ਟੁੱਟੀ ਫੁੱਟੀ ਝੌਂਪੜੀ ਹੁੰਦੀ ਆ, ਘਰ ਵੀ ਉਹਨਾਂ ਕੋਲ ਸਹੀ ਨਹੀਂ ਹੁੰਦਾ, ਬਹੁਤ ਹੀ ਗਰੀਬ ਹੁੰਦੇ ਨੇ। ਤੇ ਉਹਦੀ ਸੱਸ ਜੀ ਸੁਬਾਹ ਸ਼ਾਮ ਜਾ ਕੇ ਭੀਖ ਮੰਗਦੀ ਆ, ਤਾਂ ਜਾ ਕੇ ਉਹ ਇੱਕ ਵੇਲੇ ਦੀ ਰੋਟੀ ਖਾ ਪਾਉਂਦੇ ਨੇ। ਨਿਰਮਲਾ ਇਹ ਸਾਰਾ ਕੁਝ ਦੇਖ ਕੇ ਬਹੁਤ ਦੁਖੀ ਹੁੰਦੀ ਆ ਤੇ ਪਰਮਾਤਮਾ ਦੇ ਅੱਗੇ ਵੀ ਉਹ ਇਹੀ ਰੋਂਦੀ ਆ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਕਿ ਮੈਂ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਕਿ ਮੇਰੇ ਕਿਹੜੇ ਕਰਮਾਂ ਦੀ ਸਜ਼ਾ ਮੈਨੂੰ ਮਿਲ ਰਹੀ ਆ। ਫਿਰ ਵੀ ਜੀ ਚਲੋ ਆਪਣੇ ਮਨ ਨੂੰ ਸਮਝਾਉਂਦੀ ਆ ਤੇ ਉਹ ਰੱਬ ਦੇ ਭਾਣੇ ਦੇ ਵਿੱਚ ਰਹਿਣਾ ਮਨਜ਼ੂਰ ਕਰਦੀ ਆ। ਤੇ ਉਹ ਜੀ ਆਪਣੀ ਸੱਸ ਦਾ ਤੇ ਆਪਣੇ ਪਤੀ ਦਾ ਬਹੁਤ ਸਤਿਕਾਰ ਕਰਦੀ ਆ ਤੇ ਉਹ ਇੱਕ ਚੰਗੀ ਨੂੰਹ ਦੀ ਤਰ੍ਹਾਂ ਕੰਮਕਾਰ ਦੇ ਵਿੱਚ ਜੁਟ ਜਾਂਦੀ ਆ, ਬਹੁਤ ਸੇਵਾ ਕਰਦੀ ਆ। ਤੇ ਇੱਕ ਦਿਨ ਜੀ ਉਹ ਆਪਣੀ ਸੱਸ ਨੂੰ ਕਹਿੰਦੀ ਆ ਕਿ ਮਾਤਾ ਜੀ, ਤੁਸੀਂ ਜਦੋਂ ਇੱਦਾਂ ਭੀਖ ਮੰਗਣ ਜਾਂਦੇ ਹੋ ਮੈਨੂੰ ਬਹੁਤ ਬੁਰਾ ਲੱਗਦਾ, ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ। ਸੋ ਤੁਸੀਂ ਇੱਦਾਂ ਕਰੋ, ਤੁਸੀਂ ਜਿਹੜੇ ਕੁਝ ਤੁਹਾਡੇ ਕੋਲ ਪੈਸੇ ਨੇ ਤੁਸੀਂ ਉਹ ਮੈਨੂੰ ਦਿਓ ਕਿ ਮੈਂ ਖਰਬੂਜੇ ਵੇਚ ਕੇ ਜੋ ਵੀ ਦਿਹਾੜੀ ਆਪਣੀ ਬਣਿਆ ਕਰੂਗੀ, ਆਪਾਂ ਉਹਦੇ ਵਿੱਚ ਗੁਜ਼ਾਰਾ ਕਰਿਆ ਕਰਾਂਗੇ। ਸੋ ਜੀ ਜਿਹੜੀ ਉਹਦੀ ਸੱਸ ਹੁੰਦੀ ਆ, ਉਹਨਾਂ ਨੂੰ ਪੈਸੇ ਦੇ ਦਿੰਦੀ ਆ ਜਿੰਨੇ ਵੀ ਉਹਦੇ ਕੋਲ ਹੁੰਦੇ ਆ ਜੀ, ਉਹ ਖਰਬੂਜੇ ਵੇਚਣ ਲੱਗ ਜਾਂਦੀ ਆ। ਉਧਰੋਂ ਫਿਰ ਕੀ ਹੁੰਦਾ ਜੀ, ਸੇਠ ਦੀ ਜਿਹੜੀ ਦੂਸਰੀ ਬੇਟੀ ਹੁੰਦੀ ਆ ਸੁਭਾਗਵਤੀ, ਉਹਦਾ ਜਿਹੜਾ ਵਿਆਹ ਬਹੁਤ ਹੀ ਚੰਗੇ ਘਰਾਣੇ ਦੇ ਵਿੱਚ ਉਹਦੇ ਪਿਤਾ ਜੀ ਕਰਦੇ ਨੇ, ਬਹੁਤ ਹੀ ਚੰਗਾ ਵਰ ਲੱਭਦੇ ਨੇ, ਪੈਸੇ ਵੱਲੋਂ ਵੀ, ਰੁਤਬੇ ਵੱਲੋਂ, ਹਰ ਇੱਕ ਚੀਜ਼ ਵੱਲੋਂ ਬਹੁਤ ਹੀ ਉੱਚਾ ਘਰਾਣਾ ਲੱਭਦੇ ਨੇ ਤੇ ਆਪਣੀ ਬੇਟੀ ਦਾ ਵਿਆਹ ਉਹ ਦੂਸਰੀ ਦਾ ਸੁਭਾਗਵਤੀ ਦਾ ਉੱਥੇ ਕਰਦਾ। ਸੋ ਜਿਹੜੀ ਨਿਰਮਲਾ ਉਹ ਗਰੀਬੀ ਦੇ ਵਿੱਚ ਜੂਝ ਰਹੀ ਹੁੰਦੀ ਆ, ਸੁਭਾਗਵਤੀ ਚੰਗੇ ਘਰ ਦੇ ਵਿੱਚ ਜਾ ਕੇ ਐਸ਼ੋ ਆਰਾਮ ਦਾ ਆਨੰਦ ਮਾਣ ਰਹੀ ਹੁੰਦੀ ਆ। ਤੇ ਜਿਹੜੀ ਸੁਭਾਗਵਤੀ ਹੁੰਦੀ ਆ ਉਹ ਵੀ ਆਪਣੀ ਮਾਂ ਦੀ ਤਰ੍ਹਾਂ ਨਿਰਮਲਾ ਤੋਂ ਨਫ਼ਰਤ ਹੀ ਕਰਦੀ ਆ। ਸੋ ਸਾਰੇ ਨਿਰਮਲਾ ਤੋਂ ਨਫ਼ਰਤ ਕਰਦੇ ਹੁੰਦੇ ਆ, ਉਹਦੇ ਪਿਤਾ ਜੀ, ਉਹਦੀ ਮਾਤਾ ਜੀ ਤੇ ਉਹਦੀ ਜਿਹੜੀ ਛੋਟੀ ਭੈਣ ਹੁੰਦੀ ਉਹ ਵੀ ਨਿਰਮਲਾ ਤੋਂ ਬਹੁਤ ਹੀ ਨਫ਼ਰਤ ਕਰਦੀ ਹੁੰਦੀ ਆ। ਤੇ ਉਹ ਬਹੁਤ ਖੁਸ਼ ਹੁੰਦੇ ਹੁੰਦੇ ਨੇ ਨਿਰਮਲਾ ਨੂੰ ਉਸ ਹਾਲਾਤ ਵਿੱਚ ਦੇਖ ਕੇ ਕਿ ਨਿਰਮਲਾ ਗਰੀਬੀ ਦੇ ਵਿੱਚ ਜੂਝ ਰਹੀ ਆ। ਉਹ ਬਹੁਤ ਉਹਨਾਂ ਦੀ ਆਤਮਾ ਨੂੰ ਸਕੂਨ ਮਿਲਦਾ ਉਸ ਨੂੰ ਗਰੀਬੀ ਦੇ ਵਿੱਚ ਦੇਖ ਕੇ। ਉਧਰੋਂ ਜੀ ਜਿਹੜੀ ਜਿਹੜੀ ਨਿਰਮਲਾ ਹੁੰਦੀ ਆ ਉਹ ਇਹਨਾਂ ਨੂੰ ਆਪਣੇ ਰੱਬ ਦਾ ਭਾਣਾ ਸਮਝ ਕੇ ਕਬੂਲ ਕਰ ਲੈਂਦੀ ਆ। ਸੋ ਜੀ ਉਹ ਰੋਜ਼ ਕੀ ਕਰਦੀ ਆ, ਖਰਬੂਜੇ ਖਰੀਦਦੀ ਆ ਤੇ ਖਰਬੂਜੇ ਵੇਚ ਕੇ ਸ਼ਾਮ ਨੂੰ ਜੋ ਵੀ ਦਿਹਾੜੀ ਬਣਦੀ ਆ ਤੇ ਉਹ ਪਰਿਵਾਰ ਜੀ ਇਦਾਂ ਆਪਣਾ ਪਾਲਣ ਪੋਸ਼ਣ ਕਰਨ ਲੱਗਦਾ। ਸੋ ਇੱਕ ਦਿਨ ਕੀ ਹੁੰਦਾ ਆ ਜੀ, ਕਹਿੰਦੇ ਹੁੰਦੇ ਆ ਕਿ ਜੋ ਵਾਹਿਗੁਰੂ ਜੀ ਦੇ ਭਾਣੇ ਦੇ ਵਿੱਚ ਰਹਿੰਦਾ ਆ ਤੇ ਵਾਹਿਗੁਰੂ ਜੀ ਪ੍ਰੀਖਿਆ ਜ਼ਰੂਰ ਲੈਂਦੇ ਨੇ, ਪਰ ਉਹਨਾਂ ਦੇ ਜਿਹੜੇ ਸਬਰ ਦਾ ਇਮਤਿਹਾਨ ਉਹਨਾਂ ਨੂੰ ਮਿਲਦਾ, ਦੁਨੀਆ ਵੀ ਦੇਖ ਕੇ ਹੈਰਾਨ ਹੋ ਜਾਂਦੀ ਆ। ਇੱਕ ਦਿਨ ਕੀ ਹੁੰਦਾ ਜੀ, ਨਿਰਮਲਾ ਇੱਕ ਮੰਦਿਰ ਦੇ ਬੈਠ ਬਾਹਰ ਬੈਠੀ ਖਰਬੂਜੇ ਵੇਚਦੀ ਹੁੰਦੀ ਆ ਤੇ ਉੱਥੇ ਇੱਕ ਸੰਤ ਮਹਾਤਮਾ ਆਉਂਦੇ ਨੇ, ਬਹੁਤ ਹੀ ਬਜ਼ੁਰਗ ਅਵਸਥਾ ਦੇ ਵਿੱਚ ਹੁੰਦੇ ਨੇ, ਇੱਕ ਭਿਖਾਰੀ ਦੇ ਭੇਸ ਦੇ ਵਿੱਚ, ਜਿਵੇਂ ਕਹਿ ਲਓ ਪਰਮਾਤਮਾ ਹੀ ਰੂਪ ਧਾਰ ਕੇ ਧਾਰਨ ਕਰਕੇ ਆਉਂਦਾ ਜੀ। ਤੇ ਆ ਕੇ ਜੀ ਉਹ ਨਿਰਮਲਾ ਨੂੰ ਕਹਿੰਦਾ ਕਿ ਬੇਟੀ ਮੈਨੂੰ ਬਹੁਤ ਭੁੱਖ ਲੱਗੀ ਆ, ਕੀ ਤੁਸੀਂ ਮੈਨੂੰ ਖਾਣ ਨੂੰ ਕੁਛ ਦੇ ਸਕਦੇ ਹੋ? ਤੇ ਜਿਹੜੀ ਨਿਰਮਲਾ ਹੁੰਦੀ ਆ ਉਹਦੇ ਕੋਲ ਜੀ ਦੋ ਖਰਬੂਜੇ ਹੀ ਬਚੇ ਹੁੰਦੇ ਆ, ਬਾਕੀ ਜੋ ਖਰਬੂਜੇ ਆ, ਗਰਮੀ ਦਾ ਮੌਸਮ ਹੁੰਦਾ, ਖਰਬੂਜੇ ਜਦੋਂ ਉਹ ਵੇਚਦੀ ਆ ਹੱਥੋਂ ਹੱਥ ਖਰਬੂਜੇ ਵਿਕ ਜਾਂਦੇ ਹੁੰਦੇ ਆ। ਸੋ ਉਹਦੇ ਕੋਲ ਦੋ ਖਰਬੂਜੇ ਬਚੇ ਹੁੰਦੇ ਆ ਤੇ ਉਹ ਜੀ ਕੀ ਕਰਦੀ ਆ, ਉਹ ਜਿਹੜਾ ਬਜ਼ੁਰਗ ਭਿਖਾਰੀ ਆਉਂਦਾ ਉਹਦੇ ਕੋਲ, ਜੋ ਰੱਬ ਦਾ ਹੀ ਰੂਪ ਹੁੰਦਾ, ਰੱਬ ਜੀ ਭੇਸ ਬਦਲ ਕੇ ਤੁਸੀਂ ਕਹਿ ਸਕਦੇ ਹੋ ਆਏ ਉਹਦੇ ਕੋਲ। ਤੇ ਜਿਹੜੀ ਨਿਰਮਲਾ ਹੁੰਦੀ ਆ ਉਹਨਾਂ ਨੂੰ ਉਹ ਖਰਬੂਜੇ ਦਿੰਦੀ ਆ, ਉਹਨਾਂ ਦਾ ਬਹੁਤ ਸਤਿਕਾਰ ਕਰਦੀ ਆ ਤੇ ਉਹਨਾਂ ਨੂੰ ਕਹਿੰਦੀ ਹਾਂਜੀ ਮੈਂ ਤੁਹਾਨੂੰ ਜ਼ਰੂਰ ਦਊਂਗੀ ਖਾਣ ਨੂੰ। ਉਹਨਾਂ ਨੂੰ ਪਿਆਰ ਨਾਲ ਆਪਣੇ ਕੋਲ ਬਿਠਾਉਂਦੀ ਆ, ਉਹਨਾਂ ਨੂੰ ਖਰਬੂਜੇ ਖਿਲਾਉਂਦੀ ਆ, ਨਾਲੇ ਪਾਣੀ ਪਿਲਾਉਂਦੀ ਆ। ਫਿਰ ਜੀ ਉਹ ਜਿਹੜੇ ਬਜ਼ੁਰਗ ਹੁੰਦੇ ਨੇ, ਜਿਹੜੇ ਭਿਖਾਰੀ ਬਣ ਕੇ ਆਏ ਹੁੰਦੇ ਨੇ ਪਰਮਾਤਮਾ ਦੇ ਰੂਪ ਦੇ ਵਿੱਚ, ਉਹ ਸੰਤ ਉਹਨੂੰ ਕਹਿੰਦੇ ਨੇ ਕਿ ਮੈਂ ਬਹੁਤ ਥੱਕ ਚੁੱਕਾ ਆ, ਕਿ ਮੈਂ ਥੋੜ੍ਹੀ ਦੇਰ ਇੱਥੇ ਵਿਸ਼ਰਾਮ ਕਰ ਸਕਦਾ? ਤੇ ਜੀ ਜਿਹੜੀ ਨਿਰਮਲਾ ਹੁੰਦੀ ਆ ਉਹ ਕਹਿੰਦੀ ਹਾਂਜੀ ਜ਼ਰੂਰ ਤੁਸੀਂ ਇੱਥੇ ਵਿਸ਼ਰਾਮ ਕਰ ਸਕਦੇ ਹੋ। ਨਿਰਮਲਾ ਜਿੰਨੀ ਦੇਰ ਉਹ ਵਿਸ਼ਰਾਮ ਕਰਦੇ ਨੇ ਉਹਨਾਂ ਦੇ ਪੈਰ ਘੁੱਟਦੀ ਆ।
ਤੇ ਜਦੋਂ ਜੀ ਫਿਰ ਉਹ ਸੰਤ ਮਹਾਤਮਾ ਉੱਠਦੇ ਨੇ ਤੇ ਉੱਠ ਕੇ ਜੀ ਉਹ ਨਿਰਮਲਾ ਨੂੰ ਅਸ਼ੀਰਵਾਦ ਦਿੰਦੇ ਨੇ ਤੇ ਕਹਿੰਦੇ ਨੇ ਕਿ ਬੇਟੀ, ਮੇਰੇ ਕੋਲ ਤੈਨੂੰ ਦੇਣ ਲਈ ਕੁਝ ਨਹੀਂ ਹੈ, ਕਿ ਮੈਂ ਤਾਂ ਇੱਕ ਆਮ ਜਿਹਾ ਭਿਖਾਰੀ ਹਾਂ। ਤੇ ਨਿਰਮਲਾ ਕਹਿੰਦੀ ਆ ਕਿ ਮੈਨੂੰ ਤੁਹਾਡਾ ਅਸ਼ੀਰਵਾਦ ਹੀ ਚਾਹੀਦਾ, ਅੱਜ ਮੈਨੂੰ ਤੁਹਾਡੀ ਸੇਵਾ ਕਰਕੇ ਬਹੁਤ ਹੀ ਆਨੰਦ ਆਇਆ। ਤੁਸੀਂ ਮੈਨੂੰ ਜਦੋਂ ਬੇਟੀ ਕਿਹਾ, ਮੇਰੇ ਮਨ ਨੂੰ ਬਹੁਤ ਸਕੂਨ ਮਿਲਿਆ ਕਿ ਮੇਰੇ ਪਿਤਾ ਜੀ ਨੇ ਮੈਨੂੰ ਅੱਜ ਤੱਕ ਕਦੀ ਬੇਟੀ ਕਹਿ ਕੇ ਨਹੀਂ ਬੁਲਾਇਆ ਤੇ ਮੈਨੂੰ ਐ ਹੀ ਲੱਗਿਆ ਕਿ ਤੁਸੀਂ ਮੇਰੇ ਪਿਤਾ ਜੀ ਦੀ ਥਾਂ ਤੇ ਹੋ, ਕਿ ਮੈਨੂੰ ਬਹੁਤ ਆਨੰਦ ਆਇਆ। ਤੇ ਸੰਤ ਕੀ ਕਰਦੇ ਨੇ, ਜਦੋਂ ਭਿਖਾਰੀ ਜਾਣ ਵੇਲੇ ਹੁੰਦੇ, ਉਹਨਾਂ ਨੂੰ ਜਾਣ ਵੇਲੇ ਜੀ ਉਹ ਥੋੜੀ ਜਿਹੀ ਰਾਖ ਦੇ ਦਿੰਦੇ ਨੇ ਤੇ ਉਹਨੂੰ ਕਹਿੰਦੇ ਨੇ ਕਿ ਇਹ ਰਾਖ ਤੂੰ ਆਪਣੇ ਕੋਲ ਰੱਖ ਲੈ, ਕਿ ਤੂੰ ਇਹਦਾ ਜੋ ਕਰਨਾ ਕਰ ਸਕਦੀ ਆ। ਤੇ ਉਹ ਜੀ ਜਿਹੜੀ ਨਿਰਮਲਾ ਹੁੰਦੀ ਆ, ਉਹ ਜਿਹੜੀ ਰਾਖ ਹੁੰਦੀ, ਭਭੂਤੀ ਹੁੰਦੀ ਆ, ਉਹਨੂੰ ਆਪਣੇ ਸਾੜੀ ਦੇ ਪੱਲੇ ਦੇ ਨਾਲ ਬੰਨ੍ਹ ਲੈਂਦੀ ਆ ਤੇ ਉਹਨੂੰ ਘਰ ਲੈ ਜਾਂਦੀ ਆ। ਤੇ ਜਦੋਂ ਘਰ ਲੈ ਕੇ ਜਾਂਦੀ ਆ ਤੇ ਆਪਣੀ ਸੱਸ ਨੂੰ ਉਹ ਸਾਰੀ ਗੱਲਬਾਤ ਦੱਸਦੀ ਆ ਜੋ ਉਹਦੇ ਨਾਲ ਦਿਨ ਦੇ ਵਿੱਚ ਵਾਪਰਿਆ ਹੁੰਦਾ ਆ। ਤੇ ਸਾਰੀ ਗੱਲਬਾਤ ਜਦੋਂ ਦੱਸਦੀ ਆ ਜੀ ਨਿਰਮਲਾ ਆਪਣੀ ਸੱਸ ਨੂੰ, ਤੇ ਜੀ ਉਹਦੀ ਸੱਸ ਵੀ ਉਹਨੂੰ ਬਹੁਤ ਅਸ਼ੀਰਵਾਦ ਪਿਆਰ ਦਿੰਦੀ ਆ ਕਿ ਤੂੰ ਬਹੁਤ ਹੀ ਵਧੀਆ ਕੰਮ ਕੀਤਾ, ਇੱਕ ਸੰਤ ਇੱਕ ਭਿਖਾਰੀ ਦੀ ਸੇਵਾ ਕੀਤੀ, ਇਹਦਾ ਫਲ ਤੈਨੂੰ ਜ਼ਰੂਰ ਮਿਲੇਗਾ। ਤੇ ਇਦਾਂ ਹੀ ਜੀ ਆਮ ਰੂਟੀਨ ਦੀ ਤਰ੍ਹਾਂ ਉਹ ਰੋਟੀ ਖਾਂਦੇ ਨੇ ਤੇ ਰੋਟੀ ਖਾ ਕੇ ਉਹ ਸੋ ਜਾਂਦੇ ਆ। ਤੇ ਸੌਣ ਤੋਂ ਪਹਿਲਾਂ ਨਿਰਮਲਾ ਕੀ ਕਰਦੀ ਆ, ਜਿਹੜੀ ਉਹ ਭਭੂਤੀ ਦਿੱਤੀ ਹੁੰਦੀ ਆ ਸੰਤ ਭਿਖਾਰੀ ਜੀ ਨੇ ਉਹਨੂੰ ਦਿੱਤੀ ਹੁੰਦੀ ਆ, ਉਹ ਕੀ ਕਰਦੀ ਆ ਜੀ, ਉਹ ਭਭੂਤੀ ਆਪਣੀ ਝੌਂਪੜੀ ਦੇ ਚਾਰੋਂ ਕੋਨਿਆਂ ਦੇ ਵਿੱਚ ਛਿੜਕ ਦਿੰਦੀ ਆ ਥੋੜੀ ਥੋੜੀ, ਤੇ ਬਾਕੀ ਜਿਹੜੀ ਬਚੀ ਹੁੰਦੀ ਆ ਉਹ ਇੱਕ ਟਰੰਕ ਦੇ ਵਿੱਚ ਉਹ ਸਾਂਭ ਕੇ ਰੱਖ ਦਿੰਦੀ ਆ। ਤੇ ਸਾਰਾ ਪਰਿਵਾਰ ਸੋ ਜਾਂਦਾ ਜੀ। ਜਦੋਂ ਸਵੇਰ ਉੱਠਦੀ ਆ ਨਿਰਮਲਾ ਤੇ ਉੱਠ ਕੇ ਕੀ ਦੇਖਦੀ ਆ, ਉਹ ਇੰਨੀ ਹੈਰਾਨ ਹੋ ਜਾਂਦੀ ਆ ਕਿ ਜਿਹੜੀ ਉਹਦੀ ਝੌਂਪੜੀ ਹੁੰਦੀ ਆ ਜੀ, ਉਹ ਇੱਕ ਝੌਂਪੜੀ ਨਾ ਰਹਿ ਕੇ ਇੱਕ ਬਹੁਤ ਵੱਡੇ ਮਹਿਲ ਦੇ ਵਿੱਚ ਤਬਦੀਲ ਹੋ ਜਾਂਦੀ ਆ ਤੇ ਹੀਰੇ, ਚਾਂਦੀ, ਜਵਾਹਰਾਤ ਉਹਦੇ ਘਰ ਦੇ ਵਿੱਚ ਉਹਨੂੰ ਪਏ ਮਿਲਦੇ ਨੇ। ਜਿਹੜੇ ਟਰੰਕ ਦੇ ਵਿੱਚ ਉਹਨੇ ਭਭੂਤੀ ਰੱਖੀ ਹੁੰਦੀ, ਜਦੋਂ ਉਹ ਖੋਲਦੀ ਆ ਉਹਦੇ ਵਿੱਚ ਪੈਸਾ ਹੀ ਪੈਸਾ ਹੁੰਦਾ ਤੇ ਉਹ ਬਹੁਤ ਹੈਰਾਨ ਹੁੰਦੀ ਹੈ ਦੇਖ ਕੇ। ਤੇ ਉਹ ਆਪਣੀ ਸੱਸ ਨੂੰ ਉਠਾਉਂਦੀ ਆ ਕਿ ਮਾਤਾ ਜੀ ਉੱਠੋ, ਦੇਖੋ ਆਪ ਦੇਖੋ ਕੀ ਹੋ ਗਿਆ ਹਨਾ, ਕਿ ਜਿਹੜੀ ਮੈਂ ਭਭੂਤੀ ਲੈ ਕੇ ਆਈ ਸੀ ਰਾਤ, ਤੁਸੀਂ ਦੇਖੋ ਕਿ ਕਿੰਨੀ ਕਿਰਪਾ ਹੋਈ ਆ ਆਪਣੇ ਤੇ, ਪਰਮਾਤਮਾ ਨੇ ਦੇਖੋ ਕਿੰਨੀ ਕਿੰਨਾ ਚਮਤਕਾਰ ਕੀਤਾ ਜੀ। ਤੇ ਜਦੋਂ ਉਹਦੀ ਸੱਸ ਉੱਠ ਕੇ ਦੇਖਦੀ ਆ ਤੇ ਉਹ ਵੀ ਬਹੁਤ ਹੈਰਾਨ ਹੋ ਜਾਂਦੀ ਆ ਦੇਖ ਕੇ, ਤੇ ਉਹਨੂੰ ਉਹ ਕਹਿੰਦੀ ਆ ਕਿ ਇਹ ਤੇਰੀ ਸੇਵਾ ਦਾ ਤੈਨੂੰ ਫਲ ਮਿਲਿਆ ਆ, ਜਿਹੜੀ ਤੂੰ ਸੇਵਾ ਉਸ ਭਿਖਾਰੀ ਦੀ ਕੱਲ ਕੀਤੀ ਆ ਤੇ ਤੇਰੇ ਮਨ ਦੇ ਵਿੱਚ ਕਿਸੇ ਲਈ ਪਾਪ ਨਹੀਂ ਹੈਗਾ, ਤੂੰ ਇੱਕ ਸੱਚੇ ਇਨਸਾਨ ਆ, ਸੱਚੇ ਦਿਲ, ਤੇਰਾ ਦਿਲ ਬਹੁਤ ਸੱਚਾ ਆ, ਤੂੰ ਕਦੀ ਕਿਸੇ ਦਾ ਮਾੜਾ ਨਹੀਂ ਸੋਚਦੀ ਤੇ ਤੂੰ ਹਮੇਸ਼ਾ ਰੱਬ ਦੇ ਭਾਣੇ ਦੇ ਵਿੱਚ ਰਹਿੰਦੀ ਆ। ਇਸ ਕਰਕੇ ਪਰਮਾਤਮਾ ਨੇ ਤੈਨੂੰ ਇਨਾਮ ਦੇ ਰੂਪ ਦੇ ਵਿੱਚ ਹੀ ਸਭ ਕੁਝ ਦਿੱਤਾ ਆ ਤੇ ਤੂੰ ਬਹੁਤ ਹੀ ਸਾਡੇ ਲਈ ਭਾਗਾਂ ਵਾਲੀ ਹੈ, ਤੂੰ ਸਾਡੇ ਘਰ ਦੀ ਲక్ష్ਮੀ ਹੈ। ਤੇ ਇਦਾਂ ਹੀ ਹੁੰਦਾ ਜੀ, ਜਦੋਂ ਉਸਦੇ ਪਤੀ ਦੀ ਅੱਖ ਖੁੱਲਦੀ ਆ ਤੇ ਉਹ ਉੱਠ ਕੇ ਜੀ ਦੇਖਦਾ ਵਾ ਜਦੋਂ, ਕਿਉਂਕਿ ਉਹਦਾ ਜਿਹੜਾ ਹਸਬੈਂਡ ਹੁੰਦਾ ਉਹ ਅੰਨਾ ਹੁੰਦਾ, ਪਰ ਜਦੋਂ ਉਹ ਦੇਖਦਾ ਉੱਠ ਕੇ ਉਹਦੀ ਅੱਖਾਂ ਦੀ ਨਿਗਾਹ ਵਾਪਸ ਆ ਜਾਂਦੀ ਆ ਤੇ ਉਹ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦਾ, ਆਪਣੀ ਘਰ ਵਾਲੀ ਨੂੰ ਆਵਾਜ਼ਾਂ ਮਾਰਦਾ, ਆਪਣੀ ਮਾਂ ਨੂੰ ਆਵਾਜ਼ਾਂ ਮਾਰਦਾ ਕਿ ਮੈਨੂੰ ਸਭ ਕੁਝ ਦਿਖਣ ਲੱਗ ਪਿਆ। ਸੋ ਇਦਾਂ ਜੀ ਜਿਹੜੇ ਪਰਮਾਤਮਾ ਜੀ ਆ ਉਹ ਨਿਰਮਲਾ ਦੀ ਇੱਕ ਰਾਤ ਦੇ ਵਿੱਚ ਹੀ ਪੂਰੀ ਜੀ ਉਹਦੀ ਲਾਈਫ ਬਦਲ ਦਿੰਦੇ ਆ। ਉਹਨੂੰ ਚੰਗਾ ਇੱਕ ਮਹਿਲ ਵਰਗਾ ਘਰ ਮਿਲਦਾ, ਉਹਦੇ ਪਤੀ ਦੀਆਂ ਜੋ ਅੱਖਾਂ ਖਰਾਬ ਹੁੰਦੀਆਂ ਤੇ ਉਹ ਵੀ ਠੀਕ ਹੋ ਜਾਂਦੀਆਂ ਤੇ ਉਹਦਾ ਪਤੀ ਇੱਕ ਰਾਜੇ ਤੋਂ ਘੱਟ ਨਹੀਂ ਲੱਗ ਰਿਹਾ ਸੀਗਾ ਤੇ ਉਹ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਨੇ ਤੇ ਸ਼ੁਕਰਾਨੇ ਦੇ ਵਜੋਂ ਉਹ ਆਪਣੇ ਘਰ ਦੇ ਵਿੱਚ ਸ਼ਬਦ ਕੀਰਤਨ, ਉਹ ਕਹਿੰਦੇ ਨੇ ਆਪਾਂ ਕੀਰਤਨ ਕਰਵਾਉਂਦੇ ਆਪਣੇ ਘਰ ਦੇ ਵਿੱਚ। ਤੇ ਉਹ ਜੀ ਜਦੋਂ ਕੀਰਤਨ ਰਖਾਉਂਦੇ ਨੇ, ਉਹ ਸਾਰੇ ਜੋ ਗਲੀ ਗਵਾਂਢ ਆ ਉਹਨਾਂ ਨੂੰ ਵੀ ਸੱਦਾ ਦਿੰਦੇ ਆ ਤੇ ਨਾਲ ਦੀ ਨਾਲ ਜੀ ਜਿਹੜੀ ਨਿਰਮਲਾ ਹੁੰਦੀ ਆ ਉਹ ਆਪਣੇ ਪੇਕੇ ਪਰਿਵਾਰ ਦੇ ਵਿੱਚ ਵੀ ਚਿੱਠੀ ਭੇਜਦੀ ਆ ਕਿ ਕੀਰਤਨ ਕਰਵਾਉਣਾ ਹੈ, ਕਿ ਤੁਸੀਂ ਸਾਰੇ ਪਰਿਵਾਰ ਨੂੰ ਜੀ ਉਹ ਨਿਮੰਤਰਣ ਭੇਜਦੀ ਆ ਆਪਣੇ ਮਾਤਾ ਪਿਤਾ ਨੂੰ। ਤੇ ਉਧਰੋਂ ਜੀ ਜਿਹੜੀ ਉਹਦੀ ਭੈਣ ਹੁੰਦੀ ਆ ਸੁਭਾਗਵਤੀ, ਉਹਨਾਂ ਦੇ ਵੀ ਉਹ ਘਰ ਦੇ ਵਿੱਚ ਜੀ ਇੱਕ ਪੱਤਰ ਦੇ ਰਾਹੀਂ ਉਹ ਜੀ ਇੱਕ ਉਹਨਾਂ ਨੂੰ ਪੱਤਰ ਲਿਖਦੀ ਆ ਕਿ ਤੁਸੀਂ ਵੀ ਜ਼ਰੂਰ ਆਉਣਾ ਜੀ। ਉਹ ਸਾਰਿਆਂ ਨੂੰ ਸੱਦਦੀ ਆ ਆਪਣੇ ਘਰ ਦੇ ਵਿੱਚ ਕਿ ਜਦੋਂ ਉਸ ਦੇ ਮਾਤਾ ਪਿਤਾ ਆਉਂਦੇ ਨੇ ਜੀ ਉਸ ਦੇ ਘਰ ਦੇ ਵਿੱਚ ਕੀਰਤਨ ਜਦੋਂ ਹੁੰਦਾ ਆ ਤੇ ਉਹ ਜਦੋਂ ਆ ਕੇ ਦੇਖਦੇ ਨੇ ਉਹਦਾ ਘਰ-ਬਾਰ, ਉਹਦਾ ਜੋ ਮਹਿਲ ਵਰਗਾ ਘਰ ਬਣ ਚੁੱਕਾ ਸੀ, ਉਹ ਹੈਰਾਨ ਹੋ ਜਾਂਦੇ ਨੇ। ਤੇ ਜਿਹੜੀ ਉਹਦੀ ਭੈਣ ਸੁਭਾਗਵਤੀ ਹੁੰਦੀ ਆ, ਜਿਹੜੀ ਆਪਣੀ ਭੈਣ ਤੋਂ ਬਹੁਤ ਨਫ਼ਰਤ ਕਰਦੀ ਹੁੰਦੀ ਆ ਤੇ ਉਸ ਨੂੰ ਇੱਕ ਗਰੂਰ ਹੁੰਦਾ ਕਿ ਮੈਂ ਬਹੁਤ ਹੀ ਵਧੀਆ ਘਰ 'ਚ ਵਿਆਹੀ ਹਾਂ, ਉਹਦਾ ਗਰੂਰ ਟੁੱਟ ਜਾਂਦਾ ਜੀ ਆ ਕੇ ਜਦੋਂ ਆਪਣੇ ਤੋਂ ਵੀ ਅਮੀਰ ਹੋਈ ਉਸ ਨਿਰਮਲਾ ਨੂੰ ਦੇਖਦੀ ਆ। ਪਰ ਇਸ ਕਹਾਣੀ ਦੇ ਵਿੱਚ ਇੱਥੇ ਇੱਕ ਇਹ ਮੋੜ ਆ ਚੁੱਕਾ ਸੀ ਕਿ ਜਿਹੜੇ ਨਿਰਮਲਾ ਦੇ ਮਾਤਾ ਪਿਤਾ ਸੀ ਉਹਨਾਂ ਨੂੰ ਪਰਮਾਤਮਾ ਉਹਨਾਂ ਦੇ ਕਰਮਾਂ ਦਾ ਫਲ ਦੇ ਚੁੱਕਾ ਹੁੰਦਾ ਤੇ ਜਿਹੜੇ ਨਿਰਮਲਾ ਦੇ ਮਾਤਾ ਪਿਤਾ ਹੁੰਦੇ ਆ ਉਹਨਾਂ ਨੂੰ ਕੋਹੜ ਪੈ ਚੁੱਕਾ ਹੁੰਦਾ ਤੇ ਬਹੁਤ ਹੀ ਜ਼ਿਆਦਾ ਉਹ ਬਿਮਾਰ ਹੋ ਜਾਂਦੇ ਹੁੰਦੇ ਆ। ਪਰ ਫਿਰ ਵੀ ਉਹ ਨਿਮੰਤਰਣ ਦੇਣ ਤੇ ਆਪਣੀ ਧੀ ਦੇ ਘਰ 'ਚ ਜ਼ਰੂਰ ਆਉਂਦੇ ਕਿਉਂਕਿ ਉਹਨਾਂ ਨੂੰ ਪਛਤਾਵਾ ਹੁੰਦਾ ਹੈ ਇਸ ਚੀਜ਼ ਦਾ। ਸੋ ਜੀ ਉਹ ਪਰ ਕਰ ਕੁਛ ਨਹੀਂ ਸਕਦੇ ਹੁੰਦੇ, ਉਹ ਹੈਰਾਨ ਵੀ ਹੁੰਦੇ ਆ ਪਰ ਆਪਣੇ ਕੀਤੇ ਤੇ ਉਹਨਾਂ ਨੂੰ ਸ਼ਰਮਿੰਦਗੀ ਵੀ ਬਹੁਤ ਹੁੰਦੀ ਆ ਕਿ ਅਸੀਂ ਇਸ ਨੂੰ ਕਿਹੜੇ ਹਾਲਾਤਾਂ ਦੇ ਵਿੱਚ ਵਿਆਹਿਆ, ਅਸੀਂ ਇੱਥੇ ਵਿਆਹ ਤਾਂ ਇਹਨੂੰ ਇਸੇ ਪਰਮਾਤਮਾ ਨੇ, ਪਰ ਇਸ ਨੂੰ ਅਸੀਂ ਇਹਦੇ ਕਰਮਾਂ ਦਾ ਖੋਹਣਾ ਚਾਹਿਆ, ਪਰ ਪਰਮਾਤਮਾ ਨੇ ਜੋ ਕਿਸੇ ਦੇ ਕਰਮਾਂ 'ਚ ਲਿਖਿਆ ਹੁੰਦਾ ਉਹ ਉਹਨੂੰ ਜ਼ਰੂਰ ਦਿੰਦਾ, ਚਾਹੇ ਟਾਈਮ ਪੈ ਸਕਦਾ ਪਰ ਮਿਲਦਾ ਜ਼ਰੂਰ ਆ। ਸੋ ਉਹ ਆਪਸ ਦੇ ਵਿੱਚ ਤੀਵੀਂ ਆਦਮੀ ਜੋ ਉਹਦੇ ਮਾਤਾ ਪਿਤਾ ਹੁੰਦੇ ਆ ਬਹੁਤ ਹੀ ਸ਼ਰਮਿੰਦਾ ਹੋਏ ਹੁੰਦੇ ਆ ਜੀ, ਉਹਨਾਂ ਦੀਆਂ ਨਜ਼ਰਾਂ ਤੋਂ ਪਤਾ ਲੱਗਦਾ ਜੀ ਉਹ ਕਿਵੇਂ ਸ਼ਰਮਿੰਦਾ ਹੋਏ ਹੁੰਦੇ ਆ।
ਸੋ ਉਧਰੋਂ ਜਿਹੜੀ ਸੁਭਾਗਵਤੀ ਹੁੰਦੀ ਆ, ਉਹ ਤਾਂ ਸਾਰਾ ਕੁਝ ਦੇਖ ਕੇ ਜਲ ਭੁੰਨ ਜਾਂਦੀ ਆ ਤੇ ਉਹ ਆਪਣੀ ਭੈਣ ਨੂੰ ਪੁੱਛਦੀ ਆ, ਇਹ ਕਿਵੇਂ ਹੋ ਗਿਆ ਕਿ ਤੈਨੂੰ ਜਦੋਂ ਅਸੀਂ ਵਿਆਹਿਆ ਸੀ ਤੇਰਾ ਘਰ ਵਾਲਾ ਵੀ ਅੰਨ੍ਹਾ ਸੀ ਤੇ ਤੁਸੀਂ ਤਾਂ ਇੰਨੇ ਗਰੀਬ ਸੀ। ਪਰ ਜਿਹੜੀ ਨਿਰਮਲਾ ਹੁੰਦੀ ਆ, ਦਿਲ ਦੀ ਬੜੀ ਸਾਫ਼ ਹੁੰਦੀ ਆ ਜੀ, ਉਹ ਸਾਰੀ ਜੋ ਵੀ ਗੱਲਬਾਤ ਹੋਈ ਹੁੰਦੀ ਆ ਉਹ ਦੱਸ ਦਿੰਦੀ ਆ ਕਿ ਉਹਨੂੰ ਇਹ ਸਭ ਕੁਝ ਕਿਵੇਂ ਪ੍ਰਾਪਤ ਹੋਇਆ। ਸੋ ਜਿਹੜੀ ਹੁਣ ਸੁਭਾਗਵਤੀ ਆ, ਉਹਦੇ ਮਨ ਦੇ ਵਿੱਚ ਲਾਲਚ ਜਾਗ ਪੈਂਦਾ ਤੇ ਉਹ ਜਦੋਂ ਘਰ ਜਾਂਦੀ ਆ ਤੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਮੈਂ ਵੀ ਖਰਬੂਜੇ ਵੇਚਣੇ ਆ। ਤੇ ਉਹਦਾ ਘਰ ਵਾਲਾ ਕਹਿੰਦਾ, ਤੈਨੂੰ ਕੀ ਲੋੜ ਪਈ ਖਰਬੂਜੇ ਵੇਚਣ ਦੀ, ਤੈਨੂੰ ਕਿਹੜੀ ਚੀਜ਼ ਦੀ ਕਮੀ ਆ, ਤੈਨੂੰ ਜੋ ਚਾਹੀਦਾ ਤੈਨੂੰ ਉਹ ਮਿਲਦਾ ਵਾ। ਤੇ ਉਹ ਦੱਸਦੀ ਆ ਕਿ ਨਿਰਮਲਾ ਨੂੰ ਇਦਾਂ ਖਰਬੂਜੇ ਵੇਚ ਕੇ ਸਾਰੀ ਗੱਲਬਾਤ ਦੱਸਦੀ ਆ, ਪਰ ਉਹਦਾ ਘਰ ਵਾਲਾ ਉਹਨੂੰ ਮਨਾ ਕਰਦਾ ਇਦਾਂ ਕਰਨ ਤੋਂ। ਪਰ ਜਿਹੜੀ ਨਿਰਮਲਾ ਹੁੰਦੀ ਆ, ਸੁਭਾਗਵਤੀ ਹੁੰਦੀ ਆ ਜੀ, ਉਹ ਨਹੀਂ ਮੰਨਦੀ। ਉਹ ਕਹਿੰਦੀ ਆ ਕਿ ਨਹੀਂ, ਮੈਂ ਤਾਂ ਇਦਾਂ ਹੀ ਕਰੂੰਗੀ ਕਿ ਮੈਂ ਉਹਨੂੰ ਜੇ ਮਹਿਲ ਵਰਗਾ ਘਰ ਮਿਲ ਸਕਦਾ ਤੇ ਮੈਨੂੰ ਕਿਉਂ ਨਹੀਂ, ਮੈਂ ਵੀ ਇਦਾਂ ਹੀ ਉਸ ਬੁੜੇ ਬਜ਼ੁਰਗ ਜਿਹੜਾ ਭਿਖਾਰੀ ਆ ਉਹਦੀ ਸੇਵਾ ਕਰੂੰਗੀ ਤੇ ਮੈਨੂੰ ਵੀ ਇਦਾਂ ਹੀ ਮਹਿਲ ਵਰਗਾ ਘਰ ਮਿਲੇਗਾ। ਸੋ ਜੀ ਫਿਰ ਇਦਾਂ ਹੀ ਕਰਦੀ ਆ, ਉਹ ਵੀ ਖਰਬੂਜੇ ਲੈ ਕੇ ਜੀ ਇੱਕ ਮੰਦਰ ਦੇ ਬਾਹਰ ਬੈਠ ਜਾਂਦੀ ਆ। ਪਰ ਇਸ ਵਾਰੀ ਇੱਕ ਬਜ਼ੁਰਗ ਭਿਖਾਰੀ, ਇੱਕ ਸੰਤ ਨਹੀਂ ਆਉਂਦਾ, ਇੱਕ ਬਜ਼ੁਰਗ ਬੀਬੀ ਆਉਂਦੀ ਆ ਜੀ ਉਹਦੇ ਕੋਲ। ਤੇ ਆ ਕੇ ਸਾਰਾ ਦਿਨ ਜੀ ਜਦੋਂ ਉੱਥੇ ਨਿਰਮਲਾ ਸੁਭਾਗਵਤੀ ਬੈਠੀ ਆਪਣੇ ਖਰਬੂਜੇ ਵੇਚਦੀ ਹੁੰਦੀ ਆ, ਉਹਦਾ ਇੱਕ ਵੀ ਖਰਬੂਜਾ ਨਹੀਂ ਵਿਕਦਾ, ਉਹ ਬਹੁਤ ਦੁਖੀ ਹੋਈ ਹੁੰਦੀ ਆ। ਤੇ ਉਧਰੋਂ ਬੀਬੀ ਜਿਹੜੀ ਬਜ਼ੁਰਗ ਹੁੰਦੀ ਆ, ਜਿਹੜੀ ਜੀ ਇੱਕ ਭਿਖਾਰਨ ਬਣ ਕੇ ਆਉਂਦੀ ਆ ਤੇ ਉਹ ਆ ਕੇ ਉਸਨੂੰ ਕਹਿੰਦੀ ਆ ਕਿ ਮੈਂ ਬਹੁਤ ਭੁੱਖੀ ਆ, ਮੈਂ ਸੁਬਾਹ ਦਾ ਕੁਝ ਨਹੀਂ ਖਾਧਾ, ਕਿ ਮੈਨੂੰ ਕੁਝ ਖਾਣ ਨੂੰ ਮਿਲੇਗਾ। ਤੇ ਜਿਹੜੀ ਸੁਭਾਗਵਤੀ ਹੁੰਦੀ ਆ ਜੀ, ਉਹ ਉਹਨੂੰ ਜੀ ਝਿੜਕਾ ਮਾਰ ਕੇ ਬੋਲਦੀ ਆ ਜੀ ਅੱਗਿਓਂ ਕਿ ਤੂੰ ਇੱਥੇ ਕੀ ਕਰਦੀ ਐ, ਮੈਂ ਪਹਿਲਾਂ ਹੀ ਬਹੁਤ ਦੁਖੀ ਆ, ਸੁਬਾਹ ਦਾ ਇੱਕ ਵੀ ਖਰਬੂਜਾ ਨਹੀਂ ਵਿਕਿਆ, ਉੱਪਰੋਂ ਤੂੰ ਮੈਨੂੰ ਪਰੇਸ਼ਾਨ ਕਰਨ ਆ ਗਈ ਐ। ਤੇ ਜੀ ਜਦੋਂ ਉਹ ਇਦਾਂ ਕਹਿੰਦੀ ਆ ਤੇ ਉਹਦੇ ਮਨ ਦੇ ਵਿੱਚ ਫਿਰ ਦੋ ਮਿੰਟ ਬਾਅਦ ਇੱਕ ਵਿਚਾਰ ਆਉਂਦਾ ਵਾ ਕਿ ਕੀ ਪਤਾ ਇਹ ਮੇਰੇ ਨਾਲ ਜੋ ਸੇਮ ਉਹਦੇ ਨਾਲ ਨਿਰਮਲਾ ਨਾਲ ਹੋਇਆ ਤੇ ਉਹੀ ਮੇਰੇ ਨਾਲ ਹੋ ਰਿਹਾ ਵਾ ਕਿ ਪਰ ਉਹਦੀ ਵਾਰੀ ਇੱਕ ਬਜ਼ੁਰਗ ਭਿਖਾਰੀ ਆਇਆ ਸੀ, ਪਰ ਇਹ ਭਿਖਾਰਨ ਆ। ਪਰ ਫਿਰ ਵੀ ਜੀ ਉਹ ਉਹ ਦੋ ਮਿੰਟ ਬਾਅਦ ਆਪਣੀ ਜਿਹੜੀ ਉਹ ਬੋਲਣ ਦੀ ਜਿਹੜੀ ਟੋਨ ਆ ਉਹ ਚੇਂਜ ਕਰ ਦਿੰਦੀ ਆ ਤੇ ਉਹ ਜੀ ਭਿਖਾਰਨ ਨੂੰ ਕਹਿੰਦੀ ਆ ਕਿ ਨਹੀਂ, ਆਓ ਜੀ, ਆਓ ਜੀ। ਉਹ ਬਿਲਕੁਲ ਜੀ ਆਪਣਾ ਰਵੱਈਆ ਹੀ ਬਦਲ ਦਿੰਦੀ ਆ ਜਦੋਂ ਉਹਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਵਾ, ਉਹ ਸੋਚ ਕੇ ਕਿ ਸ਼ਾਇਦ ਮੇਰੇ ਨਾਲ ਵੀ ਹੁਣ ਉਹੀ ਹੋਊਗਾ ਜੋ ਨਿਰਮਲਾ ਨਾਲ ਹੋਇਆ ਸੀ। ਸੋ ਜੀ ਸੁਭਾਗਵਤੀ ਉਹਨੂੰ ਪਿਆਰ ਨਾਲ ਕਹਿੰਦੀ, ਨਹੀਂ ਜੀ ਆਓ ਤੁਸੀਂ ਖਾਓ, ਖਰਬੂਜੇ ਖਾਓ ਬੀਬੀ ਜੀ। ਪਰ ਜਿਹੜੀ ਉਹ ਭਿਖਾਰਨ ਹੁੰਦੀ ਆ ਜੀ, ਇਸ ਵਾਰ ਖਰਬੂਜੇ ਖਾਣ ਤੋਂ ਮਨਾ ਕਰ ਦਿੰਦੀ ਆ। ਤੇ ਖਰਬੂਜੇ ਖਾਣ ਤੋਂ ਮਨਾ ਕਰਕੇ ਜੀ ਉਹ ਉੱਥੇ ਜਾਣ ਲੱਗੀ ਹੁੰਦੀ ਆ ਤੇ ਜਾਣ ਲੱਗੀ ਉਹ ਭਭੂਤੀ ਦੇ ਜਾਂਦੀ ਆ ਸੁਭਾਗਵਤੀ ਨੂੰ। ਸੁਭਾਗਵਤੀ ਜੀ ਉਹ ਭਭੂਤੀ ਲੈ ਕੇ ਬਹੁਤ ਖੁਸ਼ ਹੁੰਦੀ ਆ। ਉਹਨੂੰ ਇਹ ਮਤਲਬ ਨਹੀਂ ਹੁੰਦਾ ਉਹਨੂੰ ਉਹਨੇ ਖਰਬੂਜੇ ਖਾਧੇ ਕਿ ਨਹੀਂ ਖਾਧੇ, ਉਹਨੂੰ ਇਹ ਮਤਲਬ ਹੁੰਦਾ ਕਿ ਜਿਹੜੀ ਭਭੂਤੀ ਮਿਲੀ ਆ, ਇਹੀ ਭਭੂਤੀ ਨੇ ਨਿਰਮਲਾ ਦੀ ਲਾਈਫ ਨੂੰ ਚੇਂਜ ਕਰਤਾ ਤੇ ਮੇਰੀ ਲਾਈਫ ਨੂੰ ਇਹ ਭਭੂਤੀ ਚੇਂਜ ਕਰੇਗੀ। ਉਹ ਜਾ ਕੇ ਕੀ ਕਰਦੀ ਆ, ਆਪਣੇ ਘਰ ਦੇ ਵਿੱਚ ਜਿਵੇਂ ਨਿਰਮਲਾ ਨੇ ਭਭੂਤੀ ਛਿੜਕੀ ਹੁੰਦੀ ਆ ਚਾਰੋਂ ਕੋਨਿਆਂ ਤੇ, ਉਹ ਆਪਣੇ ਘਰ ਦੇ ਹਰ ਇੱਕ ਕੋਨੇ 'ਚ ਭਭੂਤੀ ਛਿੜਕ ਦਿੰਦੀ ਆ ਤੇ ਉਹ ਟਰੰਕ ਦੇ ਵਿੱਚ ਭਭੂਤੀ ਨੂੰ ਰੱਖ ਦਿੰਦੀ ਆ ਤੇ ਰਾਤ ਨੂੰ ਉਹ ਸੋ ਜਾਂਦੀ ਆ।
ਤੇ ਜਦੋਂ ਉਹ ਸਵੇਰੇ ਉੱਠਦੀ ਆ ਤੇ ਉੱਠ ਕੇ ਦੀ ਕੀ ਦੇਖਦੀ ਆ, ਉਹਦਾ ਇੱਕ ਜਿਹੜਾ ਵਧੀਆ ਘਰ ਹੁੰਦਾ ਇੱਕ ਝੌਂਪੜੀ 'ਚ ਤਬਦੀਲ ਹੋ ਜਾਂਦਾ ਵਾ। ਸਲੀ ਗੜੀ ਜੀ ਝੌਂਪੜੀ, ਟੁੱਟੀ ਫੁੱਟੀ ਝੌਂਪੜੀ ਹੁੰਦੀ ਆ ਤੇ ਆਲੇ ਦੁਆਲੇ ਕੀੜੇ ਮਕੌੜੇ, ਪਤਾ ਨਹੀਂ ਕਿਹੜੇ ਕਿਹੜੇ ਜੀ ਜਿਹੜੇ ਧਰ ਜਾਨਵਰ ਹੁੰਦੇ ਆ, ਉਹ ਰੇਂਗਣੇ ਸ਼ੁਰੂ ਹੋ ਜਾਂਦੇ ਆਲੇ ਦੁਆਲੇ। ਤੇ ਜੀ ਜਿਹੜਾ ਟਰੰਕ ਹੁੰਦਾ ਵਾ, ਉਹਦੇ ਵਿੱਚ ਵੀ ਜੀ ਬਹੁਤ ਹੀ ਜ਼ਿਆਦਾ ਕੀੜੇ ਮਕੌੜੇ ਤੁਰਨ ਲੱਗ ਜਾਂਦੇ ਆ ਤੇ ਉਹ ਚੀਕਾਂ ਮਾਰਨ ਲੱਗ ਜਾਂਦੀ ਆ ਤੇ ਆਪਣੇ ਘਰ ਵਾਲੇ ਨੂੰ ਉਠਾਉਂਦੀ ਆ ਤੇ ਉਹਦਾ ਘਰ ਵਾਲਾ ਵੀ ਦੇਖ ਕੇ ਸਭ ਕੁਝ ਹੈਰਾਨ ਹੋ ਜਾਂਦਾ ਤੇ ਉਹ ਜੀ ਸੁਭਾਗਵਤੀ ਨੂੰ ਬੋਲਦਾ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਤੂੰ ਇਹ ਸਭ ਕੁਝ ਨਾ ਕਰ, ਜੋ ਪਰਮਾਤਮਾ ਨੇ ਆਪਾਂ ਨੂੰ ਦਿੱਤਾ ਉਹਦੇ ਵਿੱਚ ਹੀ ਸਬਰ ਕਰਨਾ ਚਾਹੀਦਾ ਸੀ। ਤੇਰੀ ਭੈਣ ਦੇ ਮਨ ਦੇ ਵਿੱਚ ਕੋਈ ਲਾਲਚ ਨਹੀਂ ਸੀ, ਉਹ ਦਿਲ ਦੀ ਬਹੁਤ ਸਾਫ਼ ਸੀ ਤੇ ਪਰਮਾਤਮਾ ਨੇ ਉਹਦਾ ਸਾਥ ਦਿੱਤਾ। ਪਰਮਾਤਮਾ ਦੇ ਪਰਮਾਤਮਾ ਨੇ ਉਹਦੀ ਇਮਾਨਦਾਰੀ ਦੇ ਕਰਕੇ ਉਹਨੂੰ ਉਹ ਸਭ ਕੁਝ ਦਿੱਤਾ, ਪਰ ਤੇਰੇ ਮਨ ਦੇ ਵਿੱਚ ਲਾਲਚ ਸੀ, ਸੋ ਤੇਰੇ ਲਾਲਚ ਨੇ ਤੈਨੂੰ ਇਹ ਸਭ ਕੁਝ ਦਿੱਤਾ। ਤੇ ਜੀ ਜਦੋਂ ਇਹ ਸਾਰੀ ਗੱਲਬਾਤ ਨਿਰਮਲਾ ਨੂੰ ਪਤਾ ਲੱਗਦੀ ਆ ਤੇ ਉਹ ਜੀ ਜਦੋਂ ਪਤਾ ਲੱਗਦਾ ਕਿ ਉਹਦੀ ਭੈਣ ਇਹ ਪ੍ਰੋਬਲਮ ਦੇ ਵਿੱਚ ਆ, ਤੇ ਉਹ ਜ਼ਰੂਰ ਜਾਂਦੀ ਆ ਜੀ, ਉਹਨੂੰ ਮਿਲਣ ਜਾਂਦੀ ਆ ਤੇ ਉਹ ਸਾਰਾ ਕੁਝ ਦੇਖ ਕੇ ਹੈਰਾਨ ਹੋ ਜਾਂਦੀ ਆ। ਤੇ ਜਦੋਂ ਜਾ ਕੇ ਉਹਦੇ ਘਰ ਦੀ ਹਾਲਾਤ ਦੇਖਦੀ, ਪਰ ਜਿਹੜੀ ਸੁਭਾਗਵਤੀ ਆ ਉਹਦੀ ਜ਼ਿੰਮੇਵਾਰ ਉਹ ਨਿਰਮਲਾ ਨੂੰ ਹੀ ਮੰਨਦੀ ਹੁੰਦੀ ਆ। ਉਹ ਹੋਰ ਵੀ ਨਫ਼ਰਤ ਕਰਨ ਲੱਗ ਜਾਂਦੀ ਆ ਨਿਰਮਲਾ ਤੋਂ। ਪਰ ਨਿਰਮਲਾ ਦਿਲ ਦੀ ਸਾਫ਼ ਹੁੰਦੀ ਆ, ਇੱਕ ਨੇਕ ਇਨਸਾਨ ਹੁੰਦੀ ਆ ਜੀ। ਉਹ ਕੀ ਕਰਦੀ ਆ ਜੀ, ਉਹ ਆਪਣੇ ਪੈਸਿਆਂ ਚੋਂ ਕੁਝ ਪੈਸੇ ਆਪਣੀ ਭੈਣ ਸੁਭਾਗਵਤੀ ਨੂੰ ਦਿੰਦੀ ਆ ਤਾਂ ਕਿ ਉਹ ਦੁਬਾਰਾ ਆਪਣਾ ਘਰ-ਬਾਰ ਬਣਾ ਸਕੇ। ਤੇ ਜੀ ਉਹ ਆਪਣੇ ਪੈਸਿਆਂ ਦੇ ਨਾਲ ਆਪਣੇ ਮਾਤਾ-ਪਿਤਾ ਦਾ ਵੀ ਬਹੁਤ ਇਲਾਜ ਕਰਵਾਉਂਦੀ ਆ। ਪਰ ਹੁਣ ਕਾਫੀ ਦੇਰ ਹੋ ਚੁੱਕੀ ਹੁੰਦੀ ਆ। ਭਾਵੇਂ ਉਸ ਦੇ ਮਾਤਾ-ਪਿਤਾ ਨੂੰ ਪਛਤਾਵਾ ਸੀ ਕਿ ਉਹਨਾਂ ਨੇ ਆਪਣੀ ਵੱਡੀ ਬੇਟੀ ਨਿਰਮਲਾ ਦੇ ਨਾਲ ਗਲਤ ਕੀਤਾ, ਪਰ ਕਿਤੇ ਨਾ ਕਿਤੇ ਜੀ ਉਹ ਹੁਣ ਜਿਹੜਾ ਸਮਾਂ ਕਹਿੰਦੇ ਹੁੰਦੇ ਆ ਕਿ ਹੱਥੋਂ ਨਿਕਲ ਚੁੱਕਾ ਸੀ, ਉਹਨਾਂ ਦੇ ਕਰਮਾਂ ਦਾ ਫਲ ਉਹਨਾਂ ਨੂੰ ਜ਼ਰੂਰ ਮਿਲਿਆ। ਕਰਮਾਂ ਦਾ ਫਲ ਜੀ ਜ਼ਰੂਰ ਮਿਲਦਾ ਵਾ, ਚਾਹੇ ਆਪਾਂ ਨੂੰ ਪਛਤਾਵਾ ਵੀ ਹੋ ਜਾਵੇ, ਪਰ ਕਰਮਾਂ ਦਾ ਫਲ ਤਾਂ ਜ਼ਰੂਰ ਮਿਲਦਾ ਹੀ ਮਿਲਦਾ। ਤੇ ਇਦਾਂ ਹੀ ਉਹਦੇ ਮਾਤਾ ਪਿਤਾ ਨੂੰ ਵੀ ਮਿਲਿਆ। ਉਹ ਤੜਪ ਤੜਪ ਕੇ ਬਿਮਾਰੀ ਦੇ ਨਾਲ ਮਰ ਗਏ ਜੀ। ਕੋਈ ਉਹਨਾਂ ਤੇ ਜਿੰਨੀ ਵੀ ਉਹਨਾਂ ਨੇ ਇਲਾਜ ਕਰਾਇਆ, ਕੋਈ ਵੀ ਦਵਾਈ ਕੰਮ ਨਹੀਂ ਕੀਤੀ ਉਹਨਾਂ ਤੇ। ਬਸ ਉਹ ਜੀ ਜਿਵੇਂ ਕੋਹੜ, ਜਿਵੇਂ ਇੱਕ ਕੋਹੜੀ ਮਰਦਾ ਆ, ਤੇ ਦੋਨੋਂ ਪਤੀ ਪਤਨੀ ਬਿਮਾਰੀ ਦੇ ਵਿੱਚ ਹੀ ਸੜ ਗਲ ਕੇ ਜੀ ਉਹਨਾਂ ਦਾ ਜਿਹੜਾ ਸਰੀਰ ਉਹ ਗਲ ਸੜ ਗਿਆ ਸੀ, ਇੱਦਾਂ ਹੀ ਮਰੇ ਜੀ ਉਹ। ਸੋ ਜੀਵਨ ਵਿੱਚ ਹਰ ਸਥਿਤੀ ਤੇ ਹਰ ਵਾਪਰਨ ਵਾਲੀ ਘਟਨਾ ਸਾਨੂੰ ਇੱਕ ਸਬਕ ਸਿਖਾਉਂਦੀ ਹੈ। ਇਸ ਕਹਾਣੀ ਨੇ ਸਾਨੂੰ ਸਿਖਾਇਆ ਕਿ ਪਿਆਰ, ਸੱਚਾਈ ਤੇ ਸੰਤੋਖ ਦੀਆਂ ਰਾਹਾਂ ਤੇ ਚੱਲ ਕੇ ਹੀ ਅਸੀਂ ਰੱਬ ਦੀ ਕਿਰਪਾ ਦੇ ਹੱਕਦਾਰ ਬਣ ਸਕਦੇ ਹਾਂ। ਪੈਸਾ, ਗਰੂਰ ਤੇ ਕਲੰਕਿਤ ਖਿਆਲ ਬਸ ਜੀਵਨ ਨੂੰ ਕਮਜ਼ੋਰ ਕਰਦੇ ਨੇ। ਸੱਚੇ ਮਨ ਨਾਲ ਕੀਤੀ ਸੇਵਾ ਤੇ ਸਾਫ਼ ਦਿਲ ਨਾਲ ਕੀਤੇ ਕਰਮਾਂ ਦਾ ਫਲ ਕਦੇ ਵੀ ਅਧੂਰਾ ਨਹੀਂ ਰਹਿੰਦਾ।
ਨਿਰਮਲਾ ਨੇ ਹਾਲਾਂਕਿ ਉਸ ਦੇ ਨਾਲ ਕੁਝ ਵੀ ਚੰਗਾ ਨਹੀਂ ਸੀ ਹੋ ਰਿਹਾ, ਫਿਰ ਵੀ ਉਸਨੇ ਆਪਣੇ ਧਰਮ, ਭਰੋਸੇ ਤੇ ਮਿਹਨਤ ਦੇ ਨਾਲ ਰੱਬ ਦਾ ਆਸ਼ੀਰਵਾਦ ਹਾਸਲ ਕੀਤਾ। ਉਸ ਦੇ ਮਾਂ-ਪਿਓ ਦੇ ਕਰਮਾਂ ਨੇ ਉਹਨਾਂ ਨੂੰ ਦੁੱਖਾਂ ਦੇ ਰਾਹ ਤੇ ਲਿਆ ਕੇ ਖੜ੍ਹਾ ਕਰ ਦਿੱਤਾ, ਕਿਉਂਕਿ ਕਰਮਾਂ ਦਾ ਫਲ ਅਟੱਲ ਹੁੰਦਾ। ਇਸ ਕਹਾਣੀ ਦੇ ਤੋਂ ਇਹ ਸਬਕ ਆਪਾਂ ਨੂੰ ਇਹ ਸਬਕ ਸਿਖਾਉਂਦੀ ਹੈ ਕਿ ਜੇਕਰ ਅਸੀਂ ਚੰਗੇ ਕਰਮ ਕਰੀਏ ਤਾਂ ਰੱਬ ਕਦੇ ਵੀ ਸਾਡੀ ਸੇਵਾ ਦਾ ਮੁੱਲ ਨਹੀਂ ਕੱਟਦਾ ਤੇ ਸੱਚੇ ਮਨ ਤੇ ਕੀਤੇ ਗੁਣਾਂ ਦਾ ਫਲ ਬੇਅੰਤ ਹੀ ਮਿਲਦਾ ਹੈ ਤੇ ਉਸ ਰੱਬ ਦੇ ਇਨਸਾਫ ਦੇ ਅੱਗੇ ਕਿਸੇ ਦਾ ਗਰੂਰ ਨਹੀਂ ਚੱਲਦਾ। ਸੱਚ ਤੇ ਸੇਵਾ ਦੇ ਰਾਹ ਤੇ ਚੱਲਣਾ ਹੀ ਸਾਡੀ ਆਤਮਿਕ ਸਫਲਤਾ ਦਾ ਮੂਲ ਹੈ। ਜਿਵੇਂ ਨਿਰਮਲਾ ਨੇ ਆਪਣੀ ਸੱਚੀ ਸੇਵਾ ਦੇ ਨਾਲ ਸਭ ਤੋਂ ਉੱਚਾ ਦਰਜਾ ਹਾਸਲ ਕੀਤਾ, ਉਹ ਦਰਸਾਉਂਦਾ ਹੈ ਕਿ ਕਰਮਾਂ ਦੀ ਤਾਕਤ ਨਾਲ ਉਪਕਾਰ ਦੇ ਰਾਹ ਖੋਲ੍ਹੇ ਜਾ ਸਕਦੇ ਨੇ। ਉਸ ਦੇ ਮਾਂ-ਪਿਓ ਆਪਣੇ ਕਰਮਾਂ ਦੇ ਪਾਪਾਂ ਨੂੰ ਸਮਝਣ ਦੇ ਬਾਵਜੂਦ ਆਪਣੇ ਕਰਮਾਂ ਦੇ ਫਲ ਤੋਂ ਬਚ ਨਹੀਂ ਸਕੇ। ਇਸੇ ਤਰ੍ਹਾਂ ਅਸਲ ਖੁਸ਼ੀ ਤੇ ਆਨੰਦ ਸੰਤੋਖ ਨਾਲ ਮਿਲਦੇ ਨੇ ਤੇ ਅਸਲ ਕਰਮਾਂ ਦੇ ਬੀਜੇ ਅਸੀਮ ਸੁੱਖਾਂ ਦੇ ਫਲ ਹੀ ਪੈਦਾ ਹੁੰਦੇ ਨੇ। ਕਹਾਣੀ ਸਾਨੂੰ ਸਬਕ ਦਿੰਦੀ ਹੈ ਕਿ ਜੇਕਰ ਅਸੀਂ ਸੰਤੋਖ, ਸੇਵਾ ਤੇ ਸੱਚਾਈ ਨੂੰ ਜੀਵਨ ਦਾ ਅੰਗ ਬਣਾਈਏ ਤਾਂ ਸਾਡਾ ਭਲਾ ਹੀ ਹੋਵੇਗਾ ਤੇ ਅਸੀਂ ਆਪਣੀ ਅਸਲ ਮੰਜ਼ਿਲ ਨੂੰ ਹਾਸਲ ਕਰ ਲਵਾਂਗੇ। ਇਹ ਸੀਗੀ ਜੀ ਅੱਜ ਦੀ ਵੀਡੀਓ। ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ ਤੇ ਤੁਹਾਨੂੰ ਇਹਦੇ ਤੋਂ ਕੀ motivation ਮਿਲੀ, ਇਹ ਵੀ ਜ਼ਰੂਰ ਦੱਸਣਾ ਕਮੈਂਟ ਬਾਕਸ ਦੇ ਵਿੱਚ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।